ਨੈਣ ਤਰਸਦੇ ਰਹਿੰਦੇ, ਦਰਸ਼ ਦਿਖਾ ਜਾਇਆ ਕਰ ਮਾਂ।
ਕਦੀ ਲੱਗਦੀ ਵਰਦੀ, ਕਦੀ ਭੁੱਲ ਭੁਲੇਖੇ, ਕਦੀ ਭੁੱਲ ਭੁਲੇਖੇ ਬੱਚਿਆਂ ਕਰਦੀ ਆ ਜਾਇਆ ਕਰ।
ਪਹਿਲੇ ਪਹਿਲੇ ਚਾਵਾਂ ਨਾਲ ਲਾਰੇ ਤੇ ਤੂੰ ਲਾਨੀ ਏ।
ਪਹਿਲੇ ਪਹਿਲੇ ਚਾਵਾਂ ਨਾਲ ਲਾਰੇ ਤੇ ਤੂੰ ਲਾਨੀ ਏ।
ਸਾਰਾ ਸਾਰਾ ਦਿਨ ਫਿਰ ਨੈਣਾਂ ਚ ਜਵਾਨੀ ਏ।
ਓਏ ਹਵਾ ਦਾ ਬਲ ਕੇ ਬੁੱਲ੍ਹਾ, ਦਰਸ਼ ਦਿਖਾ ਜਾਇਆ ਕਰ ਮਾਂ। ਓਏ ਹਵਾ ਦਾ ਬਲ ਕੇ ਬੁੱਲ੍ਹਾ, ਦਰਸ਼
ਦਿਖਾ ਜਾਇਆ ਕਰ ਮਾਂ।
ਗਣਪਤੀ ਵਿਹਾਰ ਦੇ ਵਿੱਚ ਬਾਬਾ ਬਾਲਕ ਨਾਥ ਦਾ ਮੰਦਿਰ ਹੈ। ਇੱਥੇ ਇਹਨਾਂ ਦਾ ਬੜਾ ਸਹਿਯੋਗ ਮਿਲਦਾ, ਅੱਗੇ ਵੀ ਮਿਲਦਾ ਆ ਰਿਹਾ ਹੈ। ਹਰ ਐਤਵਾਰ ਇੱਥੇ ਭੰਡਾਰਾ ਲੱਗਦਾ ਹੈ, ਚੌਂਕੀ ਲੱਗਦੀ ਬਾਬਾ ਜੀ ਦੀ। ਅਪਾਰ ਕਿਰਪਾ ਹੁੰਦੀ ਹੈ ਇਸ ਮੰਦਿਰ ਤੇ, ਮਨ ਦੀਆਂ ਸਭ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਮੇਰੀ ਵਿਸ਼ਵਾਸ ਹੈ, ਇਹ ਬਾਬਾ ਜੀ ਅੱਗੇ ਅਰਦਾਸ ਹੈ, ਬੇਨਤੀ ਹੈ, ਇਹ ਵੱਧ ਤੋਂ ਵੱਧ ਲੀਡ ਦੇ ਵਿੱਚ ਅਸੀਂ 22 ਨੰਬਰ ਵਾਰਡ ਤੋਂ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਅਸੀਂ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ, ਇਹਨਾਂ ਦੀ ਝੋਲੀ ਦੇ ਵਿੱਚ ਇੱਕ ਇੱਕ ਵੋਟ ਸਾਡੇ ਇਲਾਕੇ ਦੀ ਝਾੜੂ ਨਿਸ਼ਾਨ ਤੇ ਆਵੇ ਤੇ ਸਾਡੀ ਬਾਬਾ ਜੀ ਅੱਗੇ ਇਹੀ ਅਰਦਾਸ ਹੈ, ਇਹਨਾਂ ਦੀ ਵੱਧ ਤੋਂ ਵੱਧ ਲੀਡ ਤੇ ਅਸੀਂ ਲਿਜਾ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਮੇਅਰ ਬਣਾਈਏ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ? ਆਪਣਾ ਕੋਲ ਵੋਟਰ ਭੜਕੇ ਪਏ ਸਾਡੇ ਆਲੇ ਦੁਆਲੇ।
ਜਿਹੜੇ ਮਰਜ਼ੀ ਵੋਟਰ, ਜੇ ਇੱਥੇ ਸਭ ਲੋਕ ਕਸਮਾਂ ਖਾਂਦੇ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ, ਅੱਜ ਸਾਰਿਆਂ ਨੇ ਕਸਮ ਰਲ ਕੇ ਖਾਧੀ ਹੈ, ਇੱਕ ਇੱਕ ਵੋਟ ਅਸੀਂ ਝਾੜੂ ਨੂੰ ਪਾਵਾਂਗੇ। ਇਹ ਮੈਂ ਵਿਸ਼ਵਾਸ ਹੈ ਮੈਨੂੰ ਬਾਬਾ ਜੀ ਦਾ, ਬਾਬਾ ਜੀ ਦੀ ਮਿਹਰ ਚੱਲੇਗੀ। ਇਹ ਸਭ ਦੀ ਲੜੀ ਐਸੇ ਘੁੰਮਣੀ ਹੈ, ਜਿੱਦਾਂ ਅਸੀਂ ਜਸਪਾਲ ਸਿੰਘ ਨੂੰ ਕਾਂਗਰਸ ਦੇ ਵਿੱਚੋਂ ਚੱਕ ਕੇ ਇੱਥੇ ਲਿਆਇਆ, ਇੱਦਾਂ ਹੀ ਇਹ ਲੜੀ ਘੁੰਮ ਕੇ ਇਹਨਾਂ ਨੂੰ ਮੇਅਰ ਬਣਾਉਣਾ ਹੈ। ਇਸੇ ਤਰ੍ਹਾਂ ਬਾਬਾ ਜੀ ਦੀ ਅਪਾਰ ਕਿਰਪਾ ਹੋਣੀ ਹੈ, ਮੈਨੂੰ ਵਿਸ਼ਵਾਸ ਹੈ ਉਸ ਬਾਬਾ ਜੀ ਤੇ।
ਬਈ ਕਿੱਦਾਂ ਲੱਗੇ ਅੱਜ ਮੰਦਰ ਆਏ ਆਸ਼ੀਰਵਾਦ ਲੈਣ?
ਮੈਂ ਤਾਂ ਬਾਬਾ ਬਾਲਕ ਨਾਥ ਜੀ ਦੇ ਮੰਦਰ ਤੋਂ ਅਸ਼ੀਰਵਾਦ ਲੈਣ ਆਇਆ, ਇਹਨਾਂ ਦੇ ਅੱਗੇ ਚਰਨਾਂ 'ਚ ਬੇਨਤੀ ਕਰਨ ਆਇਆ ਕਿ ਬਾਬਾ ਜੀ, ਸੇਵਾ ਦਾ ਮੌਕਾ ਦਿਓ।
ਇੱਕ ਮਿੰਟ ਚੁੱਪ ਕਰੋ ਜੀ।
ਜਿਵੇਂ ਪਹਿਲਾਂ ਨਿਮਾਣੇ ਸੇਵਾ ਕਰਦੇ ਸੀ, ਉਹ ਉਸ ਤੋਂ ਵੱਧ ਵੀ ਅਗਲੀ ਵਾਰੀ ਸੇਵਾ ਹੋਵੇ। ਇਸ ਕਰਕੇ ਮੈਂ ਤਾਂ ਬਾਬਾ ਜੀ ਤੋਂ ਅਸ਼ੀਰਵਾਦ ਲੈਣ ਆਇਆ, ਬੇਨਤੀ ਕਰਨ ਆਇਆ, ਅਰਦਾਸ ਕਰਨ ਆਇਆ।
ਇਲਾਕੇ ਦੇ ਵਿੱਚ ਕੋਈ ਮੁਸ਼ਕਲਾਂ ਵੀ ਹੈ ਇਲਾਕੇ ਦੀਆਂ? ਕੁਛ ਦੱਸਦੇ ਕਿ ਲੋਕੀ ਤੁਹਾਨੂੰ ਇਲਾਕੇ ਦੀ ਬੜੀ ਮੁਸ਼ਕਲਾਂ ਆਈਆਂ, ਕੁਛ ਸਮੱਸਿਆ ਵੀ ਹੋਊਗੀ ਇਲਾਕੇ ਦੇ ਵਿੱਚ, ਹੱਲ ਕਰਾਈ ਜਾਊਗੀ?
ਉਹ ਜਿਹੜੀਆਂ ਨਾਰਮਲ ਮੁਸ਼ਕਲਾਂ ਨੇ, ਉਹ ਵੈਸੇ ਹੀ ਹੱਲ ਹੋ ਜਾਣੀਆਂ ਨੇ। ਉਹ ਜਿਸ ਦਿਨ ਤੋਂ ਕੌਂਸਲ ਦੀ ਹੋ ਗਿਆ ਸ਼ੁਰੂ ਹੋਣਾ ਵਾ 22, 23 ਤਰੀਕ ਤੋਂ, ਉਹ ਵੈਸੇ ਹੀ ਨਾਰਮਲ ਨੇ, ਛੋਟੀਆਂ ਛੋਟੀਆਂ ਮੁਸ਼ਕਲਾਂ ਨੇ, ਕੋਈ ਵੱਡੀ ਮੁਸ਼ਕਲ ਨਹੀਂ ਹੈਗੀ। ਇੱਕ ਇੱਕ ਮੁਸ਼ਕਲ ਆ, ਉਹ ਮੰਤਰੀ ਸਾਹਿਬ ਨਾਲ ਪਹਿਲਾਂ ਗੱਲ ਹੋ ਗਈ ਆ, ਉਹ ਪਹਿਲਾਂ ਸਭ ਤੋਂ ਪਹਿਲਾਂ ਉੱਥੋਂ ਹੀ ਕੰਮ ਸ਼ੁਰੂ ਹੋਣਾ।
ਕਿੱਦਾਂ ਦਾ ਪਿਆਰ ਮਿਲਿਆ ਲੋਕੀ?
ਬਹੁਤ ਵਧੀਆ ਮਹਾਰਾਜ।
ਸਨਮਾਨ ਕਰਦੇ ਆ।
ਬਹੁਤ ਵਧੀਆ ਪਿਆਰ ਮਿਲ ਰਿਹਾ, ਬਹੁਤ ਵਧੀਆ।
ਵੋਟਰਾਂ ਨਾਲ ਕੀ ਅਪੀਲ ਕਰੋਗੇ ਲਾਸਟ?
ਅਪੀਲ ਕਰਦਾ ਵੀ ਵੱਧ ਤੋਂ ਵੱਧ ਵੋਟ ਪਾਓ, ਇੱਕ ਇੱਕ ਵੋਟ ਝਾੜੂ ਦੇ ਮੋਹਰ ਲਾ ਕੇ ਵੱਧ ਤੋਂ ਵੱਧ ਵੋਟ ਨਾਲ ਮੈਨੂੰ ਲੀਡ ਨਾਲ ਜਿਤਾਓ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਆਪ ਜੀ ਦੀ ਸੇਵਾ 'ਚ ਵਧੀਆ ਨਿਪੁੰਨ ਹੋਊਂਗਾ।
ਮੇਅਰ ਬਣੂਗਾ?
ਮਹਾਰਾਜ ਕਿਰਪਾ ਕਰਨਗੇ, ਬਾਬਾ ਬਾਲਕ ਨਾਥ ਜੀ ਦੇ ਅੱਗੇ ਚਰਨਾਂ 'ਚ ਅਰਦਾਸ ਆ। ਇਹ ਆਪੇ ਇਹਨਾਂ ਨੂੰ ਮਹਾਰਾਜ ਨੂੰ ਪਤਾ। ਅੱਜ ਤੋਂ ਇੱਕ ਸਾਲ ਪਹਿਲਾਂ ਇਸ ਬੋਰਡ ਤੇ 22 ਨੰਬਰ ਵਾਰਡ ਲਿਖਿਆ ਗਿਆ ਸੀ। ਹਜੇ ਮੇਰਾ ਖਿਆਲ ਥੋੜ੍ਹੇ ਦਿਨ ਪਹਿਲਾਂ ਹੀ ਇਹ 22 ਨੰਬਰ ਵਾਰਡ ਬਣਿਆ। ਕਦੇ 24 ਹੁੰਦਾ ਸੀ, ਕਦੇ 25 ਹੁੰਦਾ ਸੀ, ਪਰ ਇੱਥੇ 22 ਨੰਬਰ ਹੀ ਲਿਖਿਆ ਗਿਆ। ਅੱਜ 22 ਨੰਬਰ ਵਾਰਡ ਹੀ ਆ।
ਬਾਬਾ ਜੀ ਦੀ ਕਿਰਪਾ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਪੂਜਾ ਅਰੋੜਾ ਬਾਬਾ ਜੀ ਦੇ ਦਰਬਾਰ ਤੇ ਅੱਜ ਹਾਜ਼ਰੀ ਭਰਨ ਵਾਸਤੇ ਆਈ ਸੀ। ਸੋ ਸਾਡੇ 22 ਨੰਬਰ ਵਾਰਡ ਤੋਂ ਜਸਪਾਲ ਸਿੰਘ ਜੀ, ਜੋ ਕਿ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਨੇ, ਜਿਨ੍ਹਾਂ ਦੀ ਵੋਟ ਸਪੋਰਟ ਹੈ ਝਾੜੂ। ਇਹ ਝਾੜੂ ਕੌਂਸਲਰ ਦੇ ਨਾਲ ਨਾਲ ਬਹੁਤ ਅੱਛੇ ਇਨਸਾਨ ਵੀ ਨੇ। ਸੋ ਜਿੰਨੇ ਵੀ ਆਡੀਅੰਸ ਮੇਰੀ ਆਵਾਜ਼ ਨੂੰ ਸੁਣ ਰਹੀ ਹੈ, ਕਿਰਪਾ ਕਰਕੇ ਸਭ ਨੂੰ ਰਿਕੁਐਸਟ ਕਰਾਂਗੀ ਕਿ 22 ਨੰਬਰ ਵਾਰਡ ਤੋਂ ਜ਼ਿਆਦਾ ਤੋਂ ਜ਼ਿਆਦਾ ਵੋਟ ਸਪੋਰਟ ਕਰਕੇ ਇਹਨਾਂ ਨੂੰ ਜਿਤਾਓ, ਇਹਨਾਂ ਨੂੰ ਕੌਂਸਲਰ ਦੀ ਵੋਟ ਤੇ ਲੈ ਕੇ ਆਓ।
ਸਨਮਾਨ ਵੀ ਕੀਤਾ ਗਿਆ ਉਹਨਾਂ ਦਾ ਆਏ ਮੰਦਿਰ ਦੇ ਵਿੱਚ।
ਹਾਂਜੀ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਮਾਨ ਸਨਮਾਨ ਕੀਤਾ ਉਹਨਾਂ ਨੂੰ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਆਲੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ? ਵੋਟਰਾਂ ਨੂੰ ਕੀ ਅਪੀਲ ਕਰੋਗੇ ਮੈਡਮ?
ਮੈਂ ਤਾਂ ਇਹੀ ਅਪੀਲ ਕਰਾਂਗੀ ਕਿ ਜਲਦੀ ਤੋਂ ਜਲਦੀ ਇਹ ਕੌਂਸਲਰ ਬਣਨ ਔਰ ਸਾਡੇ ਪੰਜਾਬ ਦੇ ਵਿੱਚ ਫਿਰ ਤੋਂ ਖੁਸ਼ਹਾਲੀ ਆਏ ਔਰ ਲੋਕ ਨਸ਼ੇ ਮੁਕਤ ਹੋਣ।